ਗਿਆ ਤਾਂ ਉਹ ਸਾਲ ਪਹਿਲਾਂ ਸੀ, ਪਰ ਉਹਦਾ ਵੀਜ਼ਾ ਖਤਮ ਹੋ ਗਿਆ ਸੀ 6 ਮਹੀਨੇ ਬਾਅਦ ਦੁਬਾਰਾ ਆ ਗਿਆ ਸੀ। ਮਾਰਚ, 12 ਮਾਰਚ ਨੂੰ ਦੁਬਾਰਾ ਗਿਆ ਸੀ।
ਅੱਛਾ, ਸਟੱਡੀ ਬੇਸ ਤੇ ਸੀ?
ਹਾਂਜੀ, ਸਟੱਡੀ ਬੇਸ 'ਤੇ।
ਲਾਸਟ ਗੱਲ ਕਦੋਂ ਹੋਈ ਉਹਨਾਂ ਦੀ?
ਸੰਡੇ ਨੂੰ ਹੀ ਗੱਲ ਹੋਈ ਸੀ। ਉਹ ਦੱਸ ਰਿਹਾ ਸੀ ਪਾਪਾ ਨੂੰ ਆਪਣੇ ਨੂੰ ਕਿ ਮੈਂ ਦੋਸਤਾਂ ਨਾਲ ਜਾ ਰਿਹਾ ਅਤੇ ਮੈਂ ਆ ਜਾਊਂਗਾ ਥੋੜ੍ਹੀ ਦੇਰ 'ਚ। ਅੱਗੇ ਤਾਂ ਬ੍ਰਦਰ ਮੇਰਾ ਕਦੀ ਹਾਂ ਕਰਦਾ ਨਹੀਂ ਉਹਨੂੰ ਕਿਤੇ ਜਾਣ ਲਈ, ਉਸ ਦਿਨ ਉਹਨੇ ਵੀ ਹਾਂ ਕਰਤੀ।
ਕਿਸ ਕਾਰਨ ਕੀ ਰਿਹਾ ਜੀ ਉਹਨਾਂ ਦੀ ਡੈਥ ਹੋਣ ਦਾ?
ਸਰ, ਐਕਚੁਅਲ 'ਚ ਤਾਂ ਸਾਨੂੰ ਕੁਛ ਪਤਾ ਨਹੀਂ ਹੈ ਨਾ, ਕੁਛ ਕਹਿ ਨਹੀਂ ਸਕਦੇ ਕਿ ਉੱਥੇ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਹਾਲੇ ਪਤਾ ਨਹੀਂ।
ਕੁਛ ਪਤਾ ਲੱਗਿਆ ਕੀ ਕਾਰਨ ਬਣੇ ਆ?
ਉਹੀ ਉਹ ਕਹਿ ਰਹੇ ਸੀ ਕਿ ਉਹ ਜਦੋਂ ਲੇਕ 'ਤੇ ਸੀਗਾ ਅਤੇ ਉਹਦਾ ਪੈਰ ਸਲਿੱਪ ਕਰ ਗਿਆ ਜਾਂ ਉਹ ਅਨਸਟੇਬਲ ਹੋ ਗਿਆ, ਉਹਦੇ ਕਰਕੇ ਸਲਿੱਪ ਕਰ ਗਿਆ।
ਇਕੱਲੇ ਸੀਗਾ ਉੱਥੇ, ਕੋਈ ਹੈ ਸੀ ਨਾਲ?
ਉਹਦੇ ਫਰੈਂਡ ਸੀਗੇ, ਪੰਜ ਫਰੈਂਡ ਸੀਗੇ, ਪਰ ਉਹ ਸਾਰੇ ਸੇਫ ਹੈ, ਇਹਦਾ ਹੀ ਹੋਇਆ।
ਤੁਹਾਨੂੰ ਕਦੋਂ ਕਾਲ ਆਈ ਸੀ ਉਹਨਾਂ ਦੀ?
ਸਾਨੂੰ ਸੰਡੇ ਰਾਤ ਨੂੰ ਕਾਲ ਆਈ 12:30 ਵਜੇ।
ਕਿਸ ਨੇ ਕੀਤੀ ਸੀ?
ਮੇਰੇ ਭਾਬੀ ਨੂੰ ਹੀ ਆਈ ਸੀ।
ਕਿਸ ਨੇ ਕੀਤੀ?
ਉਹਦੇ ਕਿਸੇ ਫਰੈਂਡ ਨੇ ਕੀਤੀ ਸੀਗੀ, ਮੇਰੇ ਭਾਬੀ ਦੇ ਭਤੀਜੇ ਨੂੰ।
ਓਕੇ।
ਕਿਹੜੇ ਹਾਲਾਤਾਂ 'ਚ ਤੁਹਾਡੇ ਬ੍ਰਦਰ ਦਾ ਜਿਹੜਾ ਭਤੀਜੇ ਦਾ?
ਮੇਰਾ ਬ੍ਰਦਰ ਇੰਨਾ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ, ਇਸ ਲਈ ਤਾਂ ਉਹਨੂੰ ਭੇਜਿਆ ਸੀਗਾ।
ਹੋਰ ਕੌਣ ਕੌਣ ਫੈਮਿਲੀ 'ਚ ਉਹਨਾਂ?
ਇੱਕ ਸਿਸਟਰ ਹੈ ਉਹਦੀ।
ਓਕੇ। ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਬਸ ਇਹੀ ਹੈ ਕਿ ਜੋ ਵੀ ਪ੍ਰੋਸੈਸ ਚੱਲ ਰਿਹਾ ਉੱਥੇ ਥੋੜ੍ਹਾ ਉਹਨੂੰ ਫਾਸਟ ਕੀਤਾ ਜਾਵੇ, ਸੋ that ਕਿ ਬੱਚਾ ਇੱਥੇ ਆ ਜਾਵੇ ਟਾਈਮਲੀ, ਅਸੀਂ ਇੱਥੇ ਉਹਦੇ ਸਾਰੇ ਰਿਚੁਅਲਸ ਕਰਕੇ ਉਹਨੂੰ ਵਿਦਾ ਕਰੀਏ। ਔਰ ਸਾਡੇ ਅਸੀਂ ਫਾਈਨੈਂਸ਼ੀਅਲੀ ਮੇਰਾ ਬ੍ਰਦਰ ਇੰਨਾ ਸਟਰੋਂਗ ਨਹੀਂ ਹੈ ਕਿ ਉਹ ਇਕੱਲਾ ਮੈਨੇਜ ਕਰ ਸਕੇ। ਥੋੜ੍ਹਾ ਜਿਹਾ ਉਹਨੂੰ ਕੁਛ ਅਗਰ ਗਵਰਨਮੈਂਟ ਵੱਲੋਂ ਕੁਛ ਹੈਲਪ ਮਿਲ ਸਕਦੀ ਹੈ ਤਾਂ ਉਹ ਕਰਵਾਇਆ ਜਾਵੇ।
ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਆਇਆ? ਤੁਸੀਂ ਕੋਈ ਗੁਹਾਰ ਲਗਾਈ ਹੈ ਕਿ ਬੋਡੀ ਇੱਧਰ ਲਿਆਂਦੀ ਹੈ ਜਾਂ
ਸਰ, ਅਸੀਂ ਕਰ ਰਹੇ ਹਾਂ, ਸਰ ਸਾਡੇ ਨਾਲ ਲੱਗੇ ਹੋਏ ਨੇ, ਕਰ ਰਹੇ ਹਾਂ ਅਸੀਂ, ਮੇਲਸ ਵਗੈਰਾ ਪਾ ਰਹੇ ਹਾਂ ਉਹਨਾਂ ਨੂੰ, ਪੋਰਟਲ 'ਤੇ ਉਹਨਾਂ ਦੇ ਉੱਥੇ ਅਪਲੋਡ ਕੀਤਾ ਹੋਇਆ ਸਾਰਾ ਕੁਛ।
ਹੂੰ। ਅੱਛਾ।
ਐਮਬੈਸੀ ਤੋਂ ਕਾਲ ਆ ਗਈ ਸੀ ਕੱਲ੍ਹ।
ਹੂੰ। ਕੀ ਕਹਿ ਰਹੇ ਹੋ ਤੁਸੀਂ ਉਹਨਾਂ ਨੂੰ, ਕੀ ਗੱਲ?
ਉਹੀ ਕਹਿ ਰਹੇ ਸੀ ਅਸੀਂ ਫਾਸਟ ਕਰਾ ਦਿੰਦੇ ਹਾਂ ਪ੍ਰੋਸੈਸ, ਪਰ ਪਤਾ ਨਹੀਂ ਕਦੋਂ ਹੋਣਾ ਕਿਆ ਨਹੀਂ, ਕਿਉਂਕਿ ਬਾਡੀ ਜਿਹੜੀ ਹੈ ਉਹ ਡੁੱਬੀ ਹੋਈ ਹੈ ਅਤੇ ਉਹਨੂੰ ਜ਼ਿਆਦਾ ਦੇਰ ਰੱਖ ਵੀ ਨਹੀਂ ਸਕਦੇ।
ਕੌਣ ਕੌਣ ਸੀ ਉਹ ਬੇਟੇ ਤੋਂ ਇਲਾਵਾ ਹੋਰ ਕੌਣ ਹੈਗਾ ਉਹਨਾਂ ਹੋਰ ਬੱਚਾ ਵੀ ਹੈ ਕੋਈ?
ਹਾਂ, ਉਹਦੇ ਫਰੈਂਡਸ ਸੀਗੇ, ਪਰ ਉਹ ਸਾਰੇ ਸੇਫ ਹੈ, ਇੱਕ ਮੁੰਡਾ ਨਾਲ ਗਿਰ ਗਿਆ ਸੀਗਾ।
ਇਹਨਾਂ ਇਹ ਜਿਹੜਾ ਤੁਹਾਡਾ ਭਤੀਜਾ ਸੀ, ਇਹ ਬੱਚੇ ਵੀ ਹੈ?
ਹਾਂਜੀ, ਇੱਕ ਬੇਟੀ ਹੈ।
ਮੇਰਾ ਨਾਮ ਸਾਬਰ ਅਲੀ ਹੈ, ਮੈਂ ਇਹਨਾਂ ਦਾ ਨੇਬਰ ਹਾਂ ਅਤੇ ਕਰਨ ਕਪੂਰ ਜੀ ਨੇ ਬੜਾ ਪਰਿਵਾਰ ਜਿਹੜਾ ਹੈਗਾ ਇਹ ਡਾਊਨ ਟੂ ਅਰਥ ਹੈ ਅਤੇ ਪਰਿਵਾਰ ਨੂੰ ਅਚਾਨਕ ਸਦਮਾ ਜੋ ਲੱਗਿਆ ਉਹ ਸਾਤੋਂ ਨਾ ਸਹਿਣਯੋਗ ਆ ਅਤੇ ਜਿਹੜੀ ਬੋਡੀ ਆ ਬੇਟੇ ਦੀ ਉਹ ਰਿਕਵਰੀ ਜਿਹੜੀ ਹੈਗੀ ਆ ਜਲਦੀ ਤੋਂ ਜਲਦੀ ਲਿਆਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਅਤੇ ਉਹਦੇ ਲਈ ਪ੍ਰਿਆਸ ਜਾਰੀ ਨੇ, ਪਰ ਰਿਜ਼ਲਟ ਹਜੇ ਤੱਕ ਫਿਲਹਾਲ ਨਜ਼ਰ ਨਹੀਂ ਦਿਸਦਾ ਨਜ਼ਰ ਨਹੀਂ ਆ ਰਿਹਾ।
ਕਿੰਨਾ ਕੁ ਟਾਈਮ ਹੋ ਗਿਆ ਜੀ ਬੇਟੇ ਨੂੰ, ਹੈ ਜਾਣਕਾਰੀ ਇਸ ਬਾਰੇ?
ਬਾਹਰ ਗਏ ਨੂੰ ਤਕਰੀਬਨ 1 ਸਾਲ ਦੇ ਜਿਹੜਾ ਹੈਗਾ ਹੋ ਗਿਆ ਸੀ। ਸਟੱਡੀ ਵੀਜ਼ੇ 'ਤੇ ਗਿਆ ਸੀ। ਮੁੰਡਾ ਬਹੁਤ ਹੀ ਸੋਹਣਾ ਨਾਈਸ ਸੀ, ਕੋਈ ਅਜਿਹੀ ਜਿਹੜੀ ਹੈਗੀ ਆ ਬੜੀ ਚਾਹਨਾ ਸੀ ਉਹਨੂੰ ਕਿ ਮੈਂ ਕੁਛ ਕਰਨਾ ਹੈਗਾ ਫਾਦਰ ਸਾਹਿਬ ਲਈ, ਅਤੇ ਇਸੇ ਪਰਪਸ 'ਤੇ ਜਿਹੜਾ ਹੈਗਾ ਉਹ ਬਾਹਰ ਗਿਆ ਸੀ।
ਤੇ ਫੈਮਿਲੀ ਦੀ ਕੰਡੀਸ਼ਨ ਸਰ ਕਿਸ ਤਰ੍ਹਾਂ ਇਸ ਟਾਈਮ?
ਫੈਮਿਲੀ ਦੀ ਕੰਡੀਸ਼ਨ ਬਹੁਤ ਮਤਲਬ ਜਿਵੇਂ ਕਹਿ ਦਈਏ ਵੀ ਲੈਕ ਆਫ ਫਾਈਨੈਂਸ਼ੀਅਲ ਕੰਡੀਸ਼ਨਸ ਜਿਹੜੀਆਂ ਹੈਗੀਆਂ ਨੇ, ਉਹਨੂੰ ਜਿਹੜੀ ਹੈਗੀਆਂ ਕੰਡੀਸ਼ਨ ਸੀ, ਇਸ ਲਈ ਉਹਨੂੰ ਜਿਹੜਾ ਹੈਗਾ ਬਾਹਰ ਭੇਜਿਆ ਗਿਆ ਸੀ।
ਤੇ ਹੁਣ ਫੈਮਿਲੀ ਨੇ ਕੋਈ ਗੁਹਾਰ ਲਗਾਈ ਉਹਨਾਂ ਨੂੰ?
ਗੁਹਾਰ ਮੈਂ ਪੰਜਾਬ ਸਰਕਾਰ CM Bhagwant Mann ਜੀ ਨੂੰ ਕਿਹਾ, ਮੇਰੀ ਇੱਕ ਦਰਖਾਸਤ ਹੈ ਵੀ ਇਹਨਾਂ ਦਾ ਪਰਿਵਾਰਕ ਮੈਂਬਰ ਪਹਿਲਾਂ ਹੀ ਜਿਹੜਾ ਹੈਗਾ ਪੁਲਿਸ ਨਾਲ ਸੰਬੰਧ ਰੱਖਦੇ ਸੀ ਵੀ ਜਿਹੜੇ ਹੈਗੇ ਨੇ ਵੀ ਇਹਨਾਂ ਨੂੰ ਜਿਹੜੇ ਇਹਨਾਂ ਦੀ ਬੇਟੀ ਆ ਐਜ਼ ਪਰ ਹਰ ਕੁਆਲੀਫਿਕੇਸ਼ਨ ਵੀ ਜੇ ਸਰਕਾਰ ਮਦਦ ਕਰੇ ਇਹਨਾਂ ਦੀ financial condition as a finance ਜਾਂ ਫਿਰ ਨੌਕਰੀ ਦੇ ਤੌਰ 'ਤੇ ਵੀ ਜੇਕਰ ਦਿੱਤਾ ਜਾਵੇ ਪੰਜਾਬ ਸਰਕਾਰ ਵੱਲੋਂ, ਦੁੱਖ ਦਾ ਵੰਡਾਇਆ ਜਾਵੇ ਤਾਂ ਵਧੀਆ।
ਕਿਹੜੇ ਏਰੀਏ 'ਚ ਰਹਿ ਰਹੇ ਜੀ? ਰੈਂਟ 'ਤੇ ਵਗੈਰਾ ਰਹਿ ਰਹੇ ਕਿਹੜਾ?
ਹਾਂਜੀ, ਰੈਂਟ 'ਤੇ ਰਹਿ ਰਹੇ ਨੇ ਜੀ।
ਕਿਹੜੇ ਏਰੀਆ ਪੈਂਦਾ ਜੀ?
ਇਹ ਸਨ ਸਿਟੀ ਹੈ ਜੀ, ਖੰਨਾ ਅਮਲੋਹ ਰੋਡ।
ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਇੱਥੇ ਆਏ ਨੂੰ?
ਇਹਨਾਂ ਨੂੰ ਐਕਚੁਅਲੀ ਤਕਰੀਬਨ 2 ਕੁ ਸਾਲ ਦੇ ਕਰੀਬ ਹੋ ਗਏ। ਹਾਂਜੀ,
ਬੋਡੀ ਲਿਆਉਣ ਦੇ ਵਿੱਚ ਕਿਸ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ?
ਮੇਰੀ ਐਕਚੁਅਲੀ ਇੱਕ ਇਹਨਾਂ ਦਾ ਮਦਦ ਜਿਹੜਾ ਹੈਗਾ ਪੋਰਟਲ ਐਕਸਟਰਨਲ ਅਫੇਅਰ ਮਿਨਿਸਟਰੀ ਦਾ, ਉੱਥੇ ਮੈਂ ਜਿਹੜੀ ਹੈਗੀ ਆਪਣੀ ਰਜਿਸਟਰਡ ਜਿਹੜੀ ਇਹਨਾਂ ਵੱਲੋਂ ਇਹਨਾਂ ਦੇ ਫਾਦਰ ਸਾਹਿਬ ਵੱਲੋਂ ਗ੍ਰੀਵਾਂਸ ਰਜਿਸਟਰ ਕਰਾਈ ਹੋਈ ਹੈ। ਅਤੇ ਦੂਸਰਾ ਜਿਹੜੇ ਇਲਾਕੇ ਦੇ ਜਿਹੜੇ ਹੈਗੇ ਨੇ ਮੈਂਬਰ ਆਫ ਪਾਰਲੀਮੈਂਟ ਅਮਰ ਸਿੰਘ ਜੀ, ਉਹ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਇੱਕ ਲੈਟਰ ਚਲਿਆ ਗਿਆ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਅਤੇ ਆਪਣੇ ਜਿਹੜੇ ਹੈਗੇ ਨੇ ਐਮਬੈਸਡਰ ਨੇ ਜਿਹੜੇ ਹੈਗੇ ਨੇ Russia ਦੇ, ਉਹਨਾਂ ਨੂੰ ਵੀ ਚਲਿਆ ਗਿਆ। ਅਤੇ ਬਾਕੀ ਜਿਹੜੀ ਹੈਗੀ ਹੈ ਕਰੰਟ ਸਰਕਾਰ ਜਿਹੜੇ ਮੰਤਰੀ ਸਾਹਿਬ ਨੇ ਸੋਹਣ ਸਿੰਘ ਜੀ, ਉਹਨਾਂ ਨਾਲ ਵੀ ਕੰਟੈਕਟ 'ਚ ਹੈਗੇ ਹਾਂ।
ਕੋਈ ਹੈ ਉਮੀਦ ਉਹਨਾਂ ਕੋਲ ਆਈ ਕੋਈ ਉਮੀਦ ਜਿਹੜੀ ਬੱਚੇ ਦੀ ਬੋਡੀ ਉੱਥੇ ਲਿਆਂਦੀ ਜਾਊ?
ਹਾਂਜੀ, ਆਸ਼ਵਾਸਨ ਤਾਂ ਦਵਾ ਰਹੇ ਨੇ, ਪਰ ਰਿਜ਼ਲਟ ਹਜੇ ਜੋ ਹੈ ਜੋ ਆ ਨਹੀਂ ਰਿਹਾ। ਮਤਲਬ ਕਹਿਣ ਦਾ ਮਤਲਬ ਉੱਥੇ ਜਦੋਂ ਉਹਨਾਂ ਦੇ ਜਿਹੜੇ ਹੈਗੇ ਫਰੈਂਡ ਸਰਕਲ ਨੂੰ ਪੁੱਛਦੇ ਵੀ ਪ੍ਰੋਸੈਸ ਚੱਲ ਰਿਹਾ, ਕਾਫੀ NOC ਦੇ ਡਿਪਾਰਟਮੈਂਟਸ NOC ਲੈਣੀ ਪੈਂਦੀ ਹੈ ਅਤੇ ਗੁਜ਼ਰਨਾ ਪੈਂਦਾ, ਅਤੇ ਮਤਲਬ ਪ੍ਰੋਪਰ ਦਿਸਦਾ ਨਜ਼ਰ ਨਹੀਂ ਆ ਰਿਹਾ। ਵੀ ਸਾਨੂੰ ਐਂ ਲੱਗਦਾ ਵੀ ਜਲਦੀ ਤੋਂ ਜਲਦੀ ਬੋਡੀ ਜਿਹੜੀ ਹੈਗੀ ਆ ਉਹ ਆ ਜਾਵੇ, ਤਾਂ ਜੋ ਜੋ ਇਹਨਾਂ ਦੇ ਰਿਚੁਅਲਸ ਨੇ ਉਸ ਅਕੋਰਡਿੰਗ ਜਿਹੜਾ ਹੈਗਾ ਉਹਨੂੰ ਪੂਰਾ ਕੀਤਾ ਜਾ ਸਕੇ।